ਮੈਂ ਦੀਪਕ, ਐਕਸੀਅਨ O&M Gurdaspur. ਕੱਲ 4 ਵਜੇ ਆਪਣੇ ਜਿਹੜੀ 132 ਕੇਵੀ ਸਰਨਾ ਤੋਂ 66 ਕੇਵੀ ਲਾਈਨ ਚੱਲਦੀ ਹੈ, ਜਿਹਦੇ ਤੇ ਸਾਡੇ ਤਿੰਨ 66 ਕੇਵੀ ਸਬ ਸਟੇਸ਼ਨ ਪੈਂਦੇ ਨੇ, ਗੋਬਿੰਦਸਰ, ਤਾਰਾਗੜ੍ਹ ਤੇ ਦੀਨਾਨਗਰ। ਉਹਦਾ ਬੇਸਿਕਲੀ ਦੋ ਫੇਜ਼, ਬਲੂ ਫੇਜ਼ ਤੇ ਯੈਲੋ ਫੇਜ਼ ਦਾ ਜਿਹੜੇ ਹੈਗੇ ਨੇ ਡਿਸਕ ਇਨਸੂਲੇਟਰ ਸਟ੍ਰਿੰਗ ਡੈਮੇਜ ਹੋ ਗਈਆਂ ਸੀਗੀਆਂ ਤੇ ਯੈਲੋ ਫੇਜ਼ ਦਾ ਜਿਹੜਾ ਕੰਡਕਟਰ ਉਹ ਵੀ ਟੁੱਟ ਗਿਆ ਸੀਗਾ। ਉਹ ਕੰਡਕਟਰ ਟੁੱਟਣ ਕਰਕੇ ਜਿਹੜਾ ਪਿਛਲੇ ਦੋ ਤਿੰਨ ਸਪੈਨ ਸੀਗੇ, ਉਹਨਾਂ ਦਾ ਸੈਗ ਵੀ ਡਿਸਟਰਬ ਹੋ ਗਿਆ ਸੀਗਾ। ਤਾਂ ਆਪਾਂ ਉਹ ਸੈਗਿੰਗ ਦੀ ਪ੍ਰੋਸੈਸ ਕਰ ਰਹੇ ਸੀਗੇ ਤੇ ਅੰਧੇਰਾ ਹੋਣ ਕਰਕੇ ਉਹ ਸੈਗਿੰਗ ਪ੍ਰੋਸੈਸ ਰਾਤ ਨੂੰ ਕੰਪਲੀਟ ਨਹੀਂ ਹੋ ਸਕੀ। ਆਪਾਂ 4:30 ਵਜੇ ਤੱਕ ਸਵੇਰ ਦੇ ਟਰਾਈ ਕੀਤੀ। ਉਹਦੇ ਬਾਅਦ ਫਿਰ ਰੈਸਟ ਲੈ ਕੇ ਡਿਸਾਈਡ ਕੀਤਾ ਕਿ 6 ਵਜੇ ਜਦੋਂ ਡੇ ਲਾਈਟ ਹੋਏਗੀ, ਉਦੋਂ ਆਪਾਂ ਸਟਾਰਟ ਕਰਾਂਗੇ। 6 ਵਜੇ ਜਦੋਂ ਡੇ ਲਾਈਟ ਤੇ ਸਟਾਰਟ ਕੀਤੀ ਤਾਂ ਆਪਣੀ ਸੈਗਿੰਗ ਜਿਹੜੀ ਉਹ ਸਵਾ ਘੰਟੇ ਦੇ ਅੰਦਰ ਕੰਪਲੀਟ ਹੋ ਗਈ, ਕਿਉਂਕਿ ਰਾਤ ਨੂੰ ਇਹ ਕੰਮ ਹੋਣੇ ਬਹੁਤ ਮੁਸ਼ਕਿਲ ਨੇ, ਬਟ ਸਟਿਲ ਆਪਣੇ ਸਟਾਫ ਨੇ 4 ਵਜੇ ਤੱਕ ਪੂਰੀ ਟਰਾਈ ਕੀਤੀ, 4:30 ਵਜੇ ਤੱਕ, 7:30 ਵਜੇ, 7:15, 7:30 ਤੱਕ ਸਾਡੀ ਸੈਗਿੰਗ ਕੰਪਲੀਟ ਹੋ ਗਈ। ਉਹਦੇ ਬਾਅਦ ਜਿਹੜੇ ਬਾਕੀ ਹੈਗੇ ਨੇ, ਜਿਸ ਤਰ੍ਹਾਂ ਡਿਸਕ ਇਨਸੂਲੇਟਰ ਚੇਂਜ ਕੀਤੇ ਜਾ ਰਹੇ ਨੇ ਤੇ ਜੰਪਰ ਰਿਪਲੇਸਮੈਂਟ ਦਾ ਕੰਮ ਚੱਲ ਰਿਹਾ। ਹੋਪਫੁਲੀ 9:15 ਵਜੇ ਤੱਕ ਸਾਡੀ ਜਿਹੜੀ ਸਪਲਾਈ ਹੈ ਉਹ ਰੀਸਟੋਰ ਹੋ ਜਾਏਗੀ। ਤੇ ਇਹਦੇ ਨਾਲ
ਏਅਰ ਫੋਰਸ ਸਟੇਸ਼ਨ ਕਿਉਂ ਬੰਦ ਕੀਤਾ ਗਿਆ sir?
Air force sub station ਕਿਉਂਕਿ ਜਿਹੜੇ ਦੋਨੋਂ ਟਾਵਰ ਨੇ, ਇਹ ਜਿਹੜੇ ਦੋਨੋਂ 66 ਕੇਵੀ ਦੇ ਜਿਹੜੇ ਆ ਸਾਡੇ ਜਿਹੜੇ ਸਰਕਟਸ ਨੇ, ਇਹ ਜਿਹੜਾ ਸਰਕਟ ਜਿਹਦੇ ਤੇ ਤਿੰਨ ਸਟੇਸ਼ਨ ਪੈਂਦੇ ਨੇ, ਇਹਦੇ ਨਾਲ ਹੀ ਇਸੇ ਟਾਵਰ ਤੇ ਦੂਸਰਾ ਸਰਕਟ ਹੈ ਤੇ ਰਿਸਕ ਪ੍ਰੀਕਾਸ਼ਨਰੀ ਮੈਜਰ ਲੈਣ ਵਾਸਤੇ ਉਹ ਸਰਕਟ ਨੂੰ ਬੰਦ ਕੀਤਾ। ਐਕਚੁਅਲੀ ਉਹ ਸਰਕਟ 'ਚ ਕੋਈ ਫਾਲਟ ਨਹੀਂ ਹੈ, ਬਟ ਜਦੋਂ ਲਾਈਨ ਤੇ ਕੰਮ ਕਰਦੇ ਨੇ ਤਾਂ ਪ੍ਰੀਕਾਸ਼ਨਸ ਲੈਣ ਵਾਸਤੇ ਸੇਫਟੀ ਮੈਜਰ ਲੈਂਦੇ ਹੋਏ ਉਹ ਸਰਕਟ ਬੰਦ ਕੀਤਾ ਹੋਇਆ।